ਅੱਜ ਤੁਸੀਂ ਵੇਖੋ, ਬੰਦਾ ਡਿਪਰੈਸ਼ਨ ਦਾ, ਪੁਰਾਣੇ ਬੰਦੇ ਨਹੀਂ ਸੀ ਇੰਨੇ ਹੈਗੇ ਡਿਪਰੈਸ਼ਨ ਦੇ ਸ਼ਿਕਾਰ। ਅੱਜ ਕਿਉਂ ਨੇ ਭਲਾ? ਕਿਉਂਕਿ ਅੱਜ ਮਟੀਰੀਅਲ ਬਹੁਤ ਹੈ। ਪੁਰਾਣੇ ਸਮੇਂ ਡਿਪਰੈਸ਼ਨ 'ਚ ਕਿਨੇ ਕਿ ਕੋਈ ਕਿਸੇ ਦਾ ਮੋਬਾਈਲ ਨਹੀਂ ਸੀ ਹੈਗਾ, ਕੋਈ ਕਿਸੇ ਦੇ ਚੰਗੇ ਕੱਪੜੇ ਨਹੀਂ ਸੀ, ਇੱਕੋ ਜਿਹੇ ਕੱਪੜੇ ਸੀ, ਇੱਕੋ ਜਿਹਾ ਰਹਿਣ ਸਹਿਣ ਸੀ। ਅੱਜ ਬੰਦਾ ਕਿਸੇ ਦਾ ਮਹਿੰਗਾ ਮੋਬਾਈਲ ਵੇਖ ਕੇ ਵੀ ਡਿਪਰੈਸ਼ਨ 'ਚ ਚੱਲ ਜਾਂਦਾ, ਕਿਸੇ ਦਾ ਚੰਗਾ ਘਰ ਵੇਖ ਕੇ ਵੀ ਡਿਪਰੈਸ਼ਨ 'ਚ ਚੱਲ ਜਾਂਦਾ, ਕਿਸੇ ਦੀ ਵੱਡੀ ਗੱਡੀ ਵੇਖ ਕੇ ਵੀ ਡਿਪਰੈਸ਼ਨ 'ਚ ਚੱਲ ਜਾਂਦਾ, ਕਿਸੇ ਦਾ ਚੰਗਾ ਸੋਫਾ ਵੇਖ ਕੇ ਵੀ ਡਿਪਰੈਸ਼ਨ 'ਚ ਚੱਲ ਜਾਂਦਾ, ਕਿਸੇ ਦਾ ਲਾਇਕ ਪੁੱਤਰ ਵੇਖ ਕੇ ਵੀ, ਕਿਸੇ ਦੇ ਬੱਚੇ ਦੇ ਜ਼ਿਆਦਾ ਨੰਬਰ ਵੇਖ ਕੇ ਵੀ ਡਿਪਰੈਸ਼ਨ 'ਚ ਚੱਲ ਜਾਂਦਾ। ਹਾਏ, ਇੰਨੀ ਉਮਰ ਹੋ ਗਈ, ਅਜੇ ਸਾਡੇ ਕੋਲ ਇਹ ਚੀਜ਼ ਹੋਈ ਨਹੀਂ। ਹੋ ਸਕਦਾ ਜੋ ਤੁਹਾਡੇ ਕੋਲ ਉਹਨਾਂ ਕੋਲ ਨਾ ਹੋਵੇ, ਹੋ ਸਕਦਾ ਉਹਨਾਂ ਕੋਲ ਸੋਫਾ ਮਹਿੰਗਾ ਹੋਵੇ, ਹੋ ਸਕਦਾ ਉਹਨਾਂ ਦਾ ਬੈੱਡ ਵਧੀਆ ਹੋਵੇ, ਬੈੱਡਰੂਮ ਵਧੀਆ ਹੋਵੇ, ਹੋ ਸਕਦਾ ਘਰ ਵਧੀਆ ਹੋਵੇ, ਪਰ ਤੁਹਾਡੇ ਕੋਲ ਵਿਚਾਰ ਵਧੀਆ ਹੋਣ, ਹੋ ਸਕਦਾ। ਪਰ ਸਾਨੂੰ ਤਾਂ ਹਮੇਸ਼ਾ ਇਹੋ ਲੱਗਦਾ, ਮੇਰੇ ਕੋਲ ਆਹ ਵੀ ਹੈ ਨਹੀਂ, ਮੇਰੇ ਕੋਲ ਆਹ ਵੀ ਹੈ ਨਹੀਂ, ਮੇਰੇ ਕੋਲ ਆਹ ਵੀ ਹੈ ਨਹੀਂ। ਇੱਥੋਂ ਪੈਦਾ ਹੋਇਆ। ਪੁਰਾਣਿਆਂ ਬੰਦਿਆਂ ਨੇ ਕੀ ਕੰਪੈਰੀਜ਼ਨ ਕਰਨਾ ਸੀ ਜੀ? ਕੱਪੜੇ ਦੋ ਚਾਰ ਹੁੰਦੇ ਸੀ। ਹੁਣ ਕੰਪੈਰੀਜ਼ਨ ਹੀ ਇੱਥੇ ਹੋ ਰਿਹਾ ਵੀ ਉਹਨੇ ਮਹਿੰਗਾ ਪਾ ਲਿਆ। ਕਈ ਵਾਰੀ।